ਬਿੱਟੂ ਸਾਹਿਬ। ਇਹ ਸਰ, ਜੋ ਅੱਜ ਪਿੰਡ ਉੱਗੀ ਚੌਂਕੀ ਦੇ ਵਿੱਚ ਮੀਟਿੰਗ ਰੱਖੀ ਗਈ, ਕੀ ਕਹਿਣਾ ਚਾਹੋਗੇ ਸਰ?
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਖ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸੰਪਰਕ ਪ੍ਰੋਗਰਾਮ ਚੱਲ ਰਿਹਾ। ਉਹਦੇ ਤਹਿਤ ਅੱਜ ਅਸੀਂ ਪਿੰਡ ਉੱਗੀ ਥਾਣਾ ਸਦਰ ਇਕੱਠੇ ਹੋਏ ਹਾਂ ਤੇ ਪਿੰਡ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਪਤਵੰਤੇ ਪੁਰਸ਼ ਇਹਦੇ ਵਿੱਚ ਹਾਜ਼ਰ ਆਏ ਆ। ਜੋ ਅਸੀਂ ਸੰਪਰਕ ਪ੍ਰੋਗਰਾਮ ਹੈ ਸਾਡਾ ਇਹਦੇ ਵਿੱਚ ਹੈ, ਅਸੀਂ ਲੋਕਾਂ ਦੇ ਨਾਲ ਸਿੱਧਾ ਸੰਪਰਕ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਨਸ਼ਿਆਂ ਤੋਂ ਅਵੇਅਰ ਕਰ ਰਹੇ ਹਾਂ। ਜੇ ਕਿਸੇ ਪਿੰਡ ਦੇ ਵਿੱਚ ਕੋਈ ਬੰਦਾ ਇੱਦਾਂ ਦਾ ਕੋਈ ਬਿਮਾਰ ਨਾਲ ਪੀੜਤ ਹੈ ਨਸ਼ੇ ਦੀ ਬਿਮਾਰੀ ਦੇ ਨਾਲ, ਅਸੀਂ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਨੂੰ ਕਿਉਰ ਕਰਨਾ, ਕਿੱਦਾਂ ਉਹਨਾਂ ਦੇ ਨਾਲ ਇਲਾਜ ਕਰਾਉਣਾ। ਜੇ ਕੋਈ ਬੰਦਾ ਕੋਈ ਨਸ਼ਾ ਵਗੈਰਾ ਵੇਚਦਾ ਆ, ਉਹਨਾਂ ਬਾਰੇ ਅਸੀਂ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ ਅਤੇ ਅਸੀਂ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਡੀਲ ਕਰਾਂਗੇ। ਅਸੀਂ ਅੱਜ ਲੋਕਾਂ ਦੇ ਨਾਲ ਸੰਪਰਕ ਕਰਨ ਆਏ ਹਾਂ। ਇਸੇ ਸੰਬੰਧ ਵਿੱਚ ਅਸੀਂ ਪਹਿਲਾਂ ਵੀ ਕਾਫੀ ਪ੍ਰੋਗਰਾਮ ਕੀਤੇ ਆ ਅਤੇ ਅੱਜ ਵੀ ਅਸੀਂ ਪਿੰਡ ਉੱਗੀ ਵਿੱਚ ਇਕੱਠੇ ਹੋਏ ਹਾਂ। ਇਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਗਿਆ, ਸਾਈਬਰ ਕ੍ਰਾਈਮ ਤੋਂ ਅਵੇਅਰ ਕੀਤਾ ਗਿਆ ਕਿ ਸਾਈਬਰ ਵਿੱਚ ਜੇ ਕੋਈ ਬੰਦਾ ਕਿਸੇ ਨਾਲ ਵੀ ਸਾਈਬਰ ਕ੍ਰਾਈਮ ਹੁੰਦਾ ਆ ਤਾਂ ਉਹਦੇ ਲਈ ਅਸੀਂ 1930 ਨੰਬਰ 'ਤੇ ਡਾਇਲ ਕਰੋ, ਤੁਹਾਨੂੰ ਅਸੀਂ ਜੋ ਵੀ ਤੁਹਾਡਾ ਠੱਗੀ ਵੱਜੀ ਆ ਉਹਦੇ ਸੰਬੰਧੀ ਅਸੀਂ ਲੋਕਾਂ ਕਾਰਵਾਈ ਕਰਾਂਗੇ। ਅਸੀਂ ਇਹਦੇ ਵਿੱਚ ਪਹਿਲਾਂ ਵੀ ਅਸੀਂ ਲੋਕ ਨਸ਼ਿਆਂ ਦੇ ਨਾਲ ਜਿਹੜੇ ਬੰਦਿਆਂ ਨੇ ਪ੍ਰਾਪਰਟੀ ਵਗੈਰਾ ਬਣਾਈ ਆ, ਅਸੀਂ ਫਰੀਜ਼ ਕਰਵਾ ਰਹੇ ਹਾਂ ਅਤੇ ਹੋਰ ਵੀ ਜਿਹੜੇ ਇਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਨਸ਼ੇ ਨਾਲ ਸਮਗਲਿੰਗ ਕਰਨੋਂ ਨਹੀਂ ਹਟਦਾ, ਉਹਦੇ ਖਿਲਾਫ ਅਸੀਂ ਐਕਸ਼ਨ ਕਰ ਰਹੇ ਹਾਂ।
ਇਹ ਸਰ, ਜਿਹੜੀ ਇਹ ਮੁਹਿੰਮ ਜਿਹੜੀ ਆ, ਇਹ ਫਿਰ ਵੀ ਇੱਦਾਂ ਲਗਾਤਾਰ ਜਿਹੜੀ ਜਾਰੀ ਰਹੂਗੀ ਜੀ?
ਹਾਂ, ਕੰਪੇਨ ਜਾਰੀ ਹੈ ਜੀ। ਇਹਦੇ ਵਿੱਚ ਸਾਡਾ ਵੱਖਰਾ ਪ੍ਰੋਗਰਾਮ ਅਸੀਂ ਬਣਾਇਆ ਆ ਜ਼ਿਲ੍ਹਾ ਲੈਵਲ ਦਾ। ਅਸੀਂ ਹਰ ਇੱਕ ਥਾਂ 'ਤੇ ਜਾ ਕੇ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਹਾਂ।
ਸਰ, ਕੋਈ ਨਸ਼ਿਆਂ ਦਾ ਸੌਦਾਗਰ ਜਿਹੜਾ ਉਹ ਕੋਈ ਨੋਟਿਸ ਦੇ ਵਿੱਚ ਆਇਆ ਜੀ ਅਜੇ ਤੱਕ?
ਸਾਡੇ ਕੋਲ ਸੀਕਰੇਟ ਇਨਫੋਰਮੇਸ਼ਨ ਆ ਰਹੀ ਆ, ਅਸੀਂ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਹਾਂ। ਸਾਨੂੰ ਇਨਫੋਰਮੇਸ਼ਨ ਵੱਧ ਤੋਂ ਵੱਧ ਦਿਓ ਤਾਂ ਕਿ ਅਸੀਂ ਲੋਕਾਂ ਦੇ ਨੱਥ ਪਾ ਸਕੀਏ ਅਤੇ ਜੇ ਕੋਈ ਇੱਦਾਂ ਦਾ ਕੰਮ ਕਰਦਾ ਉਹਨੂੰ ਜੇਲ੍ਹ ਵਿੱਚ ਭੇਜ ਸਕੀਏ।
ਸਰ, ਹੁਣ ਤੱਕ ਕਿੰਨੇ ਕੁ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਚੁੱਕੇ?
ਅਸੀਂ ਇਸ ਸਾਲ ਦੇ ਵਿੱਚ 12 ਲੋਕਾਂ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ ਤੇ ਕਰੀਬ 3 ਕਰੋੜ ਦੇ ਵਿੱਚ ਕਰਾ ਚੁੱਕੇ ਹਾਂ। ਉਸ ਤੋਂ ਪਹਿਲਾਂ ਵੀ ਕਾਫੀ ਪ੍ਰਾਪਰਟੀ ਫਰੀਜ਼ ਕਰਾਈ ਆ ਅਸੀਂ। ਹੁਣ ਵੀ ਸਾਡੇ ਦੋ ਚਾਰ ਕੇਸ ਗਏ ਆ, ਅਸੀਂ ਕਰਵਾ ਰਹੇ ਹਾਂ ਜੀ।
ਉਹ ਨੰਬਰ ਦੇਖ ਕੇ ਤੇ ਚੇਤਾ ਆਇਆ, ਅੱਜ ਦੇ ਭੇਜੇ ਥੋੜੇ ਜਿਹੇ ਫਾਰਮ ਭਰ ਕੇ, ਤੇ ਮੇਰੇ ਤੋਂ ਫਾਰਮ ਲੈ ਲੈ, ਦੇਖ ਕੇ ਭਰਨਾ, ਮੈਂ ਦੇ ਫੜਾ ਜੂ ਕਹਿ ਕਰ। ਹਾਂ, ਮੈਨੂੰ ਦੱਸ ਦੇ। ਹਾਂ, ਆਹੋ, 4 ਤਰੀਕ ਤੱਕ ਭੇਜਣਾ ਆਪਾਂ ਇਹਨੂੰ। ਹਾਂ, ਮੈਨੂੰ ਪਤਾ ਕਰਕੇ ਹੋਰ।
ਆਪਣਾ ਅਗਲੀ।